ਆ ਸੁਖਬੀਰ ਬਾਦਲ ਦੀ ਜੋ ਰੈਲੀ ਹੈ ਜੀ, ਪੰਜਾਬ ਬਚਾਓ ਯਾਤਰਾ, ਜੋ ਅੱਜ ਰੈਲੀ ਆ ਪੰਜਾਬ ਬਚਾਓ ਯਾਤਰਾ, ਉਹਦੇ ਲਈ ਰਵਾਨਾ ਹੁੰਦੇ ਹੋਏ ਢਿਪਾਲੀ ਪਿੰਡ ਤੋਂ, ਜੋ ਕਹਿੰਦੇ ਅਸੀਂ ਹਮੇਸ਼ਾ ਅਕਾਲੀ ਦਲ ਦੇ ਨਾਲ ਖੜੇ ਹਾਂ। ਇਹ ਪਿੰਡ ਢਿਪਾਲੀ ਤੋਂ ਰਵਾਨਾ ਹੁੰਦੇ ਹੋਏ ਅਕਾਲੀ ਦਲ ਦੇ ਵਰਕਰ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਢਿਪਾਲੀ ਪਿੰਡ ਤੋਂ ਜਾਂਦਾ ਹੋਇਆ। ਢਿਪਾਲੀ ਪਿੰਡ ਤੋਂ ਤੁਸੀਂ ਵੇਖ ਸਕਦੇ ਹੋ ਕਿੰਨਾ ਵੱਡਾ ਇਕੱਠ ਹੈ, ਜੋ ਪੰਜਾਬ ਬਚਾਓ ਯਾਤਰਾ ਸੁਖਬੀਰ ਬਾਦਲ ਜੋ ਜਾ ਰਹੇ ਨੇ। ਇਹ ਪਿੰਡ ਢਿਪਾਲੀ ਦਾ ਤੁਸੀਂ ਵੇਖ ਰਹੇ ਹੋ, ਜੋ ਭਾਈ ਰੁੱਤੇ ਆ ਰਹੇ ਨੇ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਮੁਹਿੰਮ ਦੇ ਵਿੱਚ ਸ਼ਾਮਿਲ ਹੋਣ ਲਈ ਪਿੰਡ ਢਿਪਾਲੀ ਤੋਂ ਜਾਂਦੇ ਹੋਏ। ਪਿੰਡ ਢਿਪਾਲੀ ਤੋਂ ਜਾਂਦੇ ਨੇ ਜੀ। ਦੇਖ ਸਕਦੇ ਹੋ ਤੁਸੀਂ ਇਕੱਠ ਮਾਰਦਾ, ਇਕੱਠ ਜੋ ਲਗਾਤਾਰ ਜਾਰੀ ਹੈ। ਢਿਪਾਲੀ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪਿੰਡ ਢਿਪਾਲੀ ਤੋਂ ਜਾ ਰਹੇ ਨੇ ਜੀ ਸੁਖਬੀਰ ਬਾਦਲ ਦੇ ਇਕੱਠ ਵਿੱਚ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਲਈ।